ਚਾਹੀਦੀ ਹੈ। ਉਹ ਹੁੰਦਾ ਸੈਲਫ ਲਵ।
ਬਣ ਕੇ ਮੁਟਿਆਰਾਂ ਆਈਆਂ, ਬਣ ਕੇ ਮੁਟਿਆਰਾਂ ਆਈਆਂ, ਸ਼ੌਕੀਨਾਂ ਬਣ ਕੇ ਨੀ, ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਬਾਹੀਂ ਚੂੜਾ ਛਣਕੇ, ਗਿੱਧਾ ਜੱਟੀਆਂ ਦਾ। ਵੇਖ ਸ਼ੌਕੀਨਾਂ ਖੜਕੇ, ਗਿੱਧਾ ਜੱਟੀਆਂ ਦਾ। ਵੇਖ ਸ਼ੌਕੀਨਾਂ ਖੜਕੇ, ਗਿੱਧਾ ਜੱਟੀਆਂ ਦਾ।
ਇਹ ਉਹੀ ਗੱਲ ਆ ਗਈ ਨਾ, ਅਸੀਂ ਤਾਂ ਪਿਓਰ ਪਸੰਦ ਹੈ ਭਾਈ, ਹੁਣ ਪਹਿਲਾਂ ਵਾਲੇ ਬਿਸਕੁਟ ਪਸੰਦ ਨਹੀਂ ਰਹੇ ਹੈਗੇ। ਇਹ ਤਾਂ ਵਧੀਆ ਹੈਲਦੀ ਹੈ।
ਨਹੀਂ, ਸਾਨੂੰ ਦੇਣੇ ਵਾਸਤੇ ਫਿਰ ਰੋਟੀ ਪਾਣੀ ਵੀ ਤਾਂ ਕਰ ਲਈ ਤਾਂ ਛੱਡ ਕੇ।
ਸਹੀ ਗੱਲ ਹੈ ਬਈ, ਸਹੀ ਗੱਲ ਹੈ। ਇਹ ਤਾਂ ਜ਼ਰੂਰ ਮਿਲਣਾ ਚਾਹੀਦਾ ਹੈ। ਪੱਟੀ ਦਾ ਹੱਥ ਨਹੀਂ ਲਾਣਾ, ਜਿਹੜੀ ਅੱਖਾਂ ਤੇ ਪੱਟੀ ਬੰਨ੍ਹੀ ਹੋਈ ਹੈ। ਸਾਨੂੰ ਕੀ ਪਤਾ ਚੱਲੇ ਤੁਸੀਂ ਐਂ ਕਰਕੇ ਹੇਠਾਂ ਖਿੱਚ ਲਈ। ਵਾਓ, ਇਹ ਸ਼ਰੀਰ ਹੈ, ਵੈਰੀ ਗੁੱਡ।
ਸਾਰੀਆਂ ਇਤਰੀ ਲਾਣੀ ਨਾ।
ਕਰਦੀਆਂ ਚੇਅਰਸ ਮੰਗਵਾਉਂਦੀ ਹਾਂ। ਐਕਚੁਅਲੀ ਨਾ ਮੈਂ ਖੁਦ ਬਿਜ਼ੀ ਚੱਲ ਰਹੀ ਹਾਂ। ਹਾਂਜੀ ਹਾਂਜੀ ਤੁਹਾਨੂੰ ਮੈਮ ਦੇਖ ਕੇ ਬੜਾ ਸੋਹਣਾ ਲੱਗ ਰਿਹਾ ਹੈ, ਸੀਰੀਅਸ। ਵਾਹਿਗੁਰੂ ਦੀ ਮਿਹਰ ਇੰਨੀ ਰਹੀ ਹੈ ਨਾ ਕਿ ਮੈਨੂੰ ਲੱਗ ਰਿਹਾ ਸੀ ਚੇਅਰ ਖਤਮ ਹੈ, ਪਰ ਅੱਸੀ ਚੇਅਰ ਐਕਚੁਅਲੀ ਲੱਗੀ ਹੋਈ ਹੈ।
ਸਰ ਕਹਿ ਰਹੇ ਨੇ, ਪਰ ਮੈਨੂੰ ਐ ਸੀ ਕਿ ਪੰਜਾਹ ਕੁ ਬੰਦੇ ਹੋ ਜਾਣਗੇ, ਮੇਰਾ ਇਵੈਂਟ ਵਧੀਆ ਹੋ ਜਾਊਗਾ। ਤੇ ਮੇਰੇ ਗੁਰੂ ਨਾਨਕ ਦੇਵ ਜੀ ਨੇ ਇਹੋ ਜਿਹੀ ਕਿਰਪਾ ਕਰੀ ਕਿ ਨੰਗੇ ਕੰਨ ਤੇ। Please clapping. Very good, very good, wow, clapping.
ਕਚਹਿਰੀ ਬੁੱਲੀਆਂ ਕਲਰ ਜੱਚੇ ਕੂੜਾ ਨੀ ਹੋ। ਚੜ੍ਹਦੇ ਸਿਆਲੇ ਆਜੂ ਬੈਂਡ ਵਾਜੇ, ਪਾ ਲਈ ਗੋਰੀਆਂ ਬਾਹਾਂ ਦੇ ਵਿੱਚ ਚੂੜਾ ਨੀ। ਬੁੱਲੀਆਂ ਕਲਰ ਜੱਚੇ ਕੂੜਾ ਨੀ। ਚੜ੍ਹਦੇ ਸਿਆਲੇ ਆਜੂ ਬੈਂਡ ਬਾਜੇ ਨਾਲ, ਪਾ ਲਈ ਗੋਰੀਆਂ ਬਾਹਾਂ ਦੇ ਵਿੱਚ ਚੂੜਾ।
ਲੈ ਕੁੜੀ, ਖੜ ਜਾ ਦੋ ਮਿੰਟ, ਮੈਂ ਆਈ। ਤੋ ਲੋ ਜੀ, ਇੱਧਰ ਪਰਮ ਬੁਟੀਕ ਵਾਲੀ ਦੀਦੀ ਫੋਟੋ ਖਿਚਾ ਰਹੀ ਹੈ ਜੀ ਸਾਰਿਆਂ ਕੇ ਗੈਲ। ਜਿੰਨੇ ਵੀ ਖੜੇ ਆ ਜੀ, ਸਾਰੇ ਜਣੇ ਫੋਟੋਆਂ ਖਿੱਚ ਰਹੇ ਆ ਜੀ ਇੱਕ ਦੂਜੇ ਕੇ ਗੈਲ। ਯਾਦਾਂ ਰਹਿ ਜਾਂਦੀਆਂ ਆ, ਹਨਾ? ਤੇ ਇਹ ਯਾਦਾਂ ਹੁੰਦੀਆਂ ਜੀ, ਆਪਾਂ ਘਰ ਬੈਠ ਕੇ ਵੀ ਯਾਦ ਕਰਦੇ ਆ ਵੀ ਹਾਂ, ਆਪਾਂ ਉਰੇ ਉਰੇ ਮਿਲੇ ਤੇ ਸਾਰੇ ਜਣੇ ਇਕੱਠੇ ਹੋਏ ਤੇ ਆਪਾਂ ਉਰੇ, ਹਨਾ? ਤੇ ਲੋ ਜੀ, ਸਾਰਿਆਂ ਦੀ ਫੋਟੋਆਂ ਇੱਕ ਦੂਜੇ ਨਾਲ ਖਿੱਚ ਰਹੇ ਆ ਜੀ, ਤੇ ਆਪਾਂ ਵੀ ਫੋਟੋ ਖਿਚਾਉਂਗੇ ਇੱਧਰ ਦੀਦੀ ਨਾਲ ਤੇ ਵੀਰ ਜੀ ਨਾਲ। ਤੇ ਆਪਣਾ ਵੀ ਟਾਈਮ ਹੋ ਗਿਆ ਫੋਟੋ ਖਿਚਾਉਣ ਦਾ। ਤੇ ਲੋ ਜੀ, ਇੱਧਰ ਜੋਤ ਕਹਿੰਦੀ, ਮੰਮਾ, ਮੈਂ ਵੀ ਫੋਟੋ ਖਿਚਾਣੀ ਹੈ, ਤੇ ਜੋਤ ਵੀ ਖਿਚਾਉਣ ਲੱਗ ਗਈ ਨਾਲ। ਔਰ ਇੱਧਰ ਦੀਦੀ ਖੜੇ ਆ, ਪਰਮ ਦੀਦੀ, ਸੌਰੀ, ਪਰਮਿੰਦਰ ਦੀਦੀ। ਇੱਧਰ ਪਰਵਿੰਦਰ ਦੀਦੀ ਖੜੇ ਆ, ਜਿਨ੍ਹਾਂ ਨੇ ਆਰਗੇਨਾਈਜ਼ ਕਰਿਆ ਹੈ ਆਪਣਾ ਤੀਜ ਮੇਲਾ, ਹਨਾ? ਇਹਨਾਂ ਨੇ ਕਰਵਾਇਆ ਜੀ ਪ੍ਰੋਗਰਾਮ ਸਾਰਾ। ਤੇ ਲੋ ਜੀ, ਇੱਧਰ ਮੇਰੀ ਫਰੈਂਡ ਦਾ ਡਾਂਸ ਸ਼ੁਰੂ ਹੋ ਗਿਆ। ਇਹ ਡਾਂਸ ਮੈਂ ਤੁਹਾਨੂੰ ਦਿਖਾਇਆ ਨਹੀਂ ਮੈਨੂੰ ਲੱਗਦਾ ਪਹਿਲਾਂ ਵੀਡੀਓ ਦੇ ਵਿੱਚ। ਮੇਰੀ ਫਰੈਂਡ ਡਾਂਸ ਕਰ ਰਹੀ ਹੈ ਜੀ ਹੁਣ। ਕਦੇ ਕਦੇ ਮੈਨੂੰ ਉਹ ਗਾਣਾ ਯਾਦ ਆ ਜਾਂਦਾ, ਇੰਨਾ ਤੈਨੂੰ ਨੱਚਣੇ ਦਾ ਚਾਅ। ਇੰਨਾ ਨੱਚਣ ਦਾ ਚਾਅ ਹੈ ਨਾ ਮੈਨੂੰ ਬਹੁਤ ਜ਼ਿਆਦਾ ਸੱਚੀ। ਜੇ ਕੋਈ ਮਾੜਾ ਜਿਹਾ ਕਹਿ ਦੇ ਨਾ ਵੀ ਆ ਜਾ ਰਜਿੰਦਰ ਨੱਚ ਲੈ, ਆਪਾਂ ਤਾਂ ਫਟਾਫਟ ਨੱਚਣ ਲੱਗ ਜਾਂਦੇ ਆ। ਤੇ ਲੋ ਜੀ, ਨੱਚਣਾ ਟੱਪਣਾ, ਤੇ ਇੱਧਰ ਪਰਮ ਬੁਟੀਕ ਵਾਲੀ ਦੀਦੀ ਨੱਚ ਰਹੇ ਆ, ਜੋ ਕਿ ਫੇਮਸ ਹੈ ਇੰਸਟਾਗ੍ਰਾਮ ਤੇ। ਔਰ ਲੋ ਜੀ, ਇੱਧਰ ਆਪਣੀ ਵਾਰੀ ਆ ਗਈ ਮੇਰੀ ਫਰੈਂਡ ਦੇ ਨਾਲ, ਤੇ ਸਾਰੇ ਆਪਣੇ ਆਪਣੇ ਦੇ ਵਿੱਚ ਮਸਤੀ ਕਰ ਰਹੇ ਤੇ ਜੀ। ਨੋ ਫਾਈਟ, ਨੋ ਲੜਾਈ, ਨੋ ਝਗੜਾ। ਸਾਰੀਆਂ ਲੇਡੀਜ਼ ਸਹੇਲੀਆਂ ਬਣੀਆਂ ਹੋਈਆਂ ਤੀਆਂ ਅੱਜ, ਸਾਰੀਆਂ ਹੀ ਫਰੈਂਡ ਬਣੀਆਂ ਹੋਈਆਂ ਜੀ। ਤੇ ਲੋ ਜੀ, ਨੱਚਣਾ ਟੱਪਣਾ ਹੋ ਗਿਆ ਤੇ ਖਾਣਾ ਵੀ ਹੋਊਗਾ ਹੁਣ ਸਾਡਾ।
ਤੇ ਲੋ ਜੀ, ਨੱਚਣਾ ਟੱਪਣਾ ਸੱਚੀ ਇਹੀ ਰਹਿ ਗਿਆ ਜ਼ਿੰਦਗੀ ਦੇ ਵਿੱਚ। ਕਹਿੰਦੇ ਨਾ ਡਰ ਬੈਠ ਗਿਆ, ਕਿਉਂਕਿ ਅੱਜ ਕੱਲ੍ਹ ਦਾ ਟਾਈਮ ਦਾ ਕੋਈ ਪਤਾ ਨਹੀਂ ਕਦ ਕਿਸ ਦਾ ਟਾਈਮ ਆਖਰੀ ਹੋਵੇ, ਹਨਾ, ਕੋਈ ਪਤਾ ਨਹੀਂ ਹੈਗਾ, ਕਿਉਂਕਿ ਕੋਈ ਭਰੋਸਾ ਨਹੀਂ ਹੈਗਾ ਜ਼ਿੰਦਗੀ ਦਾ। ਇਸ ਕਰਕੇ ਨੱਚਣਾ ਟੱਪਣਾ ਜ਼ਰੂਰ ਚਾਹੀਦਾ ਜੀ, ਨੱਚ ਲੈਣਾ ਚਾਹੀਦਾ। ਤਾਂ ਲੋ ਜੀ, ਇੱਧਰ ਕੋਲਡ ਡਰਿੰਕ ਵਗੈਰਾ ਪੀ ਰਹੇ ਹਾਂ ਅਸੀਂ ਤੇ ਰੋਟੀ ਦੂਜੇ ਪਾਸੇ ਲੱਗੀ ਹੋਈ ਹੈ ਹਾਲ ਕਮਰੇ 'ਚ, ਔਰ ਇੱਧਰ ਅਸੀਂ ਪੀ ਰਹੇ ਹਾਂ ਜੀ ਕੋਲਡ ਡਰਿੰਕ। ਇੱਧਰ ਦੇਖੋ ਕਿੰਨਾ ਵਧੀਆ ਮੇਲਾ ਤੀਆਂ ਦਾ, ਔਰ ਬਾਬਾ ਨਾਨਕ ਆਪਣਾ ਨਾਲ ਹੈ ਜੀ। ਤੇ ਲੋ ਜੀ, ਸਾਰੇ ਕੋਲਡ ਡਰਿੰਕ ਪੀ ਰਹੇ ਆ ਬੈਠ ਕੇ ਇੱਧਰ।
ਦਸਤਾਰ ਬਣੀ ਹੈ ਸਾਡੀ, ਇਹ ਸਾਡਾ ਕਰਾਊਨ ਹੈ। ਸਾਡੇ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਸਾਡੇ ਲਈ ਦਸਤਾਰ ਬਣਾਈ ਹੈ, ਸਾਡਾ ਕਰਾਊਨ ਹੈ। ਸਾਨੂੰ ਜ਼ਰੂਰਤ ਹੀ ਨਹੀਂ ਹੈਗੀ, ਸਾਡੇ ਨਾਮ ਦੇ ਅੱਗੇ ਪਹਿਲੇ ਸਰਦਾਰ ਨਹੀਂ ਲੱਗ ਜਾਂਦਾ ਹੈ, ਸਾਨੂੰ ਕੁਈਨ ਬਣਨ ਦੀ ਜ਼ਰੂਰਤ ਹੀ ਨਹੀਂ। ਸਾਡੀ ਪਰਫਾਰਮੈਂਸ ਲਈ ਮੈਂ ਬੁਲਾਉਣਾ ਚਾਹੁੰਦੀ ਹਾਂ, ਇੱਕ ਮਿੰਟ, ਬਾਹਰ ਤੋਂ ਆਏ ਹੋਏ ਨੇ ਗੈਸਟ। ਸਰ, ਉੱਪਰ ਦੇਖ ਕੇ ਆਓ ਬੇਟਾ, ਰੈਡੀ ਤਾਂ ਚੀਜ਼ਾਂ ਬਣਦੀਆਂ ਸੀ। ਅੱਜ ਕੱਲ ਤਾਂ ਕਹਿਣ ਲੱਗ ਗਏ ਪਿਓਰ ਹੋਣਾ ਚਾਹੀਦਾ, ਭਾਈ ਸੰਧਾਰਾ ਆਊਗਾ ਤਾਂ ਬੋਲਾਂਗੇ ਭਾਈਆਂ ਨਾਲ, ਵਰਨਾ ਤੂੰ ਕੌਣ ਮੈਂ ਕੌਣ। ਸਹੀ ਗੱਲ ਹੈ, ਗਲਤ ਗੱਲ ਹੈ? ਆਪਾਂ ਰਿਸ਼ਤਾ ਪਿਆਰ ਵਾਲਾ ਰੱਖਣਾ ਹੈ। ਸਭ ਤੋਂ ਪਹਿਲਾਂ ਤਾਂ ਲੇਡੀਜ਼ ਨੂੰ ਲੇਡੀਜ਼ ਨਾਲ ਪਿਆਰ ਕਰਨਾ ਆਉਣਾ ਚਾਹੀਦਾ ਹੈ। ਜੇ ਲੇਡੀਜ਼ ਲੇਡੀਜ਼ ਨਾਲ ਪਿਆਰ ਕਰਨਾ ਸਿੱਖ ਗਈ ਨਾ, ਤਾਂ ਕੁੜੀਆਂ ਆਪਣੇ ਆਪ ਜੰਮ ਜਾਣਗੀਆਂ। ਪਰ ਲੇਡੀਜ਼ ਲੇਡੀਜ਼ ਨਾਲ ਹੀ ਪਿਆਰ ਨਹੀਂ ਕਰਦੀ। ਆਦਮੀ ਕਦੇ ਨਹੀਂ ਕਹਿੰਦਾ ਵੀ ਕੁੜੀ ਨਾ ਹੋਵੇ, ਆ ਲੇਡੀਜ਼ ਹੀ ਕਹੂਗੀ, ਜਾਂ ਕਿਸੇ ਦੀ ਦਾਦੀ ਕਹੂਗੀ ਜਾਂ ਕਿਸੇ ਦੀ ਚਾਚੀ ਕਹੂਗੀ ਵੀ ਫਲਾਣੇ ਦੇ ਕੁੜੀ ਹੋ ਗਈ, ਕੁਝ ਹੋਰ ਵੀ ਹੋ ਜਾਂਦਾ।
ਦੁਨੀਆ ਵਾਲਿਓ ਸੁਣੋ, ਮੇਰੇ ਅੰਦਰ ਕਿੰਨਾ ਦਰਦ ਸਮੋਇਆ ਏ, ਬਿਨਾਂ ਜ਼ੁਲਮ ਤੋਂ, ਬਿਨਾਂ ਗਲਤੀ ਤੋਂ ਮੇਰੇ ਹਿੱਸੇ ਆਇਆ ਏ। ਜਗ ਸ਼ੁਰੂ ਤੋਂ ਜੱਗ ਦੀ ਮਾਰ ਜਿਸਮ ਤੇ ਹੁਣ ਤੱਕ ਝੱਲਦੀ ਆਈ ਹਾਂ, ਨਾ ਹਾਏ ਕੀਤੀ ਨਾ ਰੋਕਿਆ ਕਿਸੇ ਨੂੰ, ਬਸ ਕੋਨਾ ਮੱਲਦੀ ਆਈ ਹਾਂ, ਬਸ ਕੋਨਾ ਮੱਲਦੀ ਆਈ ਹਾਂ। ਅੱਥਰੂ ਆਉਣੇ ਅੱਖੀਆਂ ਵਿੱਚੋਂ, ਅੱਜ ਐਸੀ ਕਥਾ ਸੁਣਾਵਾਂਗੀ, ਆਪ ਸਿਰਜ ਕੇ ਸਾਰੀ ਧਰਤੀ ਖੁਦ ਨੂੰ ਭਸਮ ਕਰਾਵਾਂਗੀ, ਮੈਂ ਖੁਦ ਨੂੰ ਭਸਮ ਕਰਾਵਾਂਗੀ। ਪੀਰ ਨਹੀਂ, ਪੈਗੰਬਰ ਨਹੀਂ, ਦੈਵੀ ਕੋਈ ਸ਼ਕਤੀ ਨਹੀਂ, ਮੈਂ ਉਹ ਅਣਜੰਮੀ ਧੀ ਹਾਂ ਲੋਕੋ, ਜੋ ਹਰ ਪਲ ਮਰਦੀ ਆਈ ਹੈ, ਜੋ ਹਰ ਹਰ ਪਲ ਮਰਦੀ ਆਈ ਹੈ। ਆਪਣੇ ਲਹੂ ਨਾਲ ਸਿੰਜ ਸਿੰਜ ਕੇ, ਆਪਣੇ ਲਹੂ ਨਾਲ ਸਿੰਜ ਸਿੰਜ ਕੇ ਇਹ ਸੰਸਾਰ ਵਸਾਉਂਦੀ ਰਹੀ, ਖੁਦ ਨੂੰ ਭੁੱਖਿਆ ਮਾਰ ਮਾਰ ਕੇ ਕਿਸੇ ਹੋਰ ਲਈ ਜਿਉਂਦੀ ਰਹੀ, ਕਿਸੇ ਹੋਰ ਲਈ ਜਿਉਂਦੀ ਰਹੀ। ਪਰ ਫੇਰ ਵੀ ਵਕਤ ਦੇ ਮਾਰਿਆਂ ਨੇ ਮੇਰਾ ਨਾਂ ਨਿਸ਼ਾਨ ਮਿਟਾ ਦੇਣਾ, ਮੈਨੂੰ ਵਿੱਚ ਗਰੰਥਾਂ ਵਢਿਆ ਆ।
ਜਾਂਦਾ ਹੈ। Please clapping. ਇਹ ਵੀ ਮਾਣ ਮਾਣ ਬਖਸ਼ਣਾ ਚਾਹੀਦਾ ਹੈ ਧੀਆਂ ਦਾ ਪਿਆਰ। ਇਹ ਵੀ ਜਿਹਦਾ ਦਿਲ ਵੱਡਾ ਹੋਵੇ ਉਹੀ ਮਾਣ ਬਖਸ਼ ਸਕਦਾ ਹੈ। ਦੀਦੀ ਵਾਸਤੇ ਵੀ ਦਿਲ ਹੋਣਾ ਚਾਹੀਦਾ ਹੈ।
मैम, इधर देखना आप इस इस इधर।
ਇਹ ਬੇਟਾ ਤੁਹਾਡਾ ਟੈਲੈਂਟ ਦੇਖ ਕੇ ਉਹਨਾਂ ਦਿੱਤਾ ਹੈ, ਇਸ ਲਈ ਪਰਮ ਬੁਟੀਕ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹਨਾਂ ਨੇ ਇੰਨਾ ਮਾਣ ਬਖਸ਼ਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪਰਮ ਬੁਟੀਕ ਦੀ ਡੇਰਾਬੱਸੀ ਤੇ ਪਿੰਡ ਧਨੌਨੀ ਤੇ ਹਮੇ ਨਾ ਜੀ ਬਹੁਤ ਜਲਦੀ ਡੇਰਾਬੱਸੀ ਮਾ ਸ਼ਿਫਟ ਹੋ ਰਹੇ ਹੈ। ਉੱਥੇ ਹਮ ਅਕੈਡਮੀ ਵੀ ਕਰ ਰਹੇ हैं और ਪਰਮ ਬੁਟੀਕ ਵੀ ਡੇਰਾਬੱਸੀ में ਆने ਵਾਲਾ ਹੈ ਜੀ। ਸਾਰਾ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ, ਮੈਮ ਕਾ ਬਹੁਤ ਬਹੁਤ ਧੰਨਵਾਦ ਇੰਨਾ ਪਿਆਰ ਦੇਣੇ ਵਾਸਤੇ, ਵੀਡੀਓ ਬਣਾਉਣ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਨਾਮ ਕੀ ਹੈ ਜੀ ਥਾਰਾ?
ਜਸਨੀਤ ਕੌਰ ਸੰਧੂ।
ਜਸਨੀਤ ਕੌਰ, ਬਹੁਤ ਬਹੁਤ ਧੰਨਵਾਦ ਰਾਜੇ।
ਮੇਰੀ ਛੋਟੀ ਭੈਣ ਅੰਜਲੀ, ਇਹਨਾਂ ਨੇ ਡਾਇਰੈਕਟ ਕੀਤਾ ਸੀਗਾ ਜੀ ਤੇ ਇੱਕ ਮਿਲੀਅਨ ਪਲੱਸ ਵਿਊ ਗਏ ਸੀਗੇ ਇਹਦੇ। ਤੇ ਵੈਲ ਪੂਣਾ Song ਜਿਹੜਾ ਮੇਰਾ ਜਨਵਰੀ ਚ ਆਇਆ ਸੀਗਾ, ਦੋ ਮਿਲੀਅਨ ਪਲੱਸ ਉਹ ਚਲਿਆ ਗਿਆ। ਤੇ ਫਿਊਚਰ ਦੀ ਪਲੈਨਿੰਗ ਹੈ ਸਟਾਰ ਫਿਲਮ ਐਂਡ ਪ੍ਰੋਡਕਸ਼ਨ ਦੇ। ਅਸੀਂ ਬੱਚੇ ਆ, ਸਾਡੇ ਮਾਤਾ ਜੀ ਹੈਗੇ ਨੇ। ਤੇ ਬੁਟੀਕ ਵਾਲਾ ਹਾਂ, ਕਿਹੜਾ ਏ ਬੁਟੀਕ ਸਾਨੂੰ ਦੱਸ ਰੂਟ ਨੀ, ਹੁੰਦੇ ਆ ਸਟਿਚ ਜਿੱਥੇ ਤੇਰੇ ਸੂਟ ਨੀ। ਕਿਹੜਾ ਏ ਬੁਟੀਕ ਸਾਨੂੰ ਦੱਸ ਰੂਟ ਨੀ, ਹੁੰਦੇ ਆ ਸਟਿਚ ਜਿੱਥੇ ਤੇਰੇ ਸੂਟ ਨੀ। ਨਾਲੇ ਜੁੱਤੀ ਅਫਗਾਨ ਦੀ ਤੇ ਆਈਬਰੋ ਬਲੈਕ, ਉਹ ਜੁੱਤੀ ਅਫਗਾਨ ਦੀ ਤੇ ਆਈਬਰੋ ਬਲੈਕ, ਚੈਰੀ ਬੁੱਲੀਆਂ ਕਲਰ ਜੱਚੇ ਗੂੜਾ ਹੀ ਹੋ। ਚੜ੍ਹਦੇ ਸਿਆਲੇ ਆਜੂ ਬੈਂਡ ਬਾਜੇ ਨਾ, ਪਾ ਲਈ ਗੋਰੀਆਂ ਬਾਹਾਂ ਦੇ ਵਿੱਚ ਚੂੜਾ ਨੀ। Thank you ਜੀ।
ਹਾਂ ਓਏ, ਅੱਜ ਅੱਜ ਸੀਟਾਂ ਲਾ ਮੱਲ ਲਓ ਫਟਾਫਟ। ਲਓ ਜੀ, ਜਸਟ ਆਪਾਂ ਤੀਜ ਮੇਲੇ ਤੋਂ ਆ ਗਏ ਆ ਘਰ ਵਾਪਸ ਔਰ ਟਾਈਮ ਇਸ ਵਕਤ ਹੋ ਗਿਆ ਜੀ ਸਵਾ ਪੰਜ ਹੋ ਗਏ ਹੈ। ਔਰ ਫਿਲਹਾਲ ਇੰਨਾ ਵਧੀਆ ਸੈਲੀਬ੍ਰੇਸ਼ਨ ਹੋਇਆ ਨਾ, ਬਹੁਤ ਜ਼ਿਆਦਾ। ਔਰ ਵਹਾਂ ਪੇ ਸੈਲੀਬ੍ਰੇਸ਼ਨ ਸੈਲੀਬ੍ਰੇਟਿੰਗ ਵੀ ਆਏ ਹੋਏ ਤੇ ਜਿਵੇਂ ਕਿ ਲਿਓ ਨਹੀਂ ਗੱਲਾਂ ਕਰਨ ਦਿੰਦਾ, ਲਿਓ ਨਾਲ ਹੀ ਬੈਠਿਆ ਅੱਜ। ਲਿਓ, ਲਿਓ, ਦੇਖੋ ਲਿਓ ਨੂੰ ਪਿੱਛੇ ਝਾਕ ਰਿਹਾ ਹੈ, ਪਤਾ ਨਹੀਂ ਕਿਆ ਦੇਖ ਰਿਹਾ। ਔਰ ਪਿੱਛੇ ਜੋ ਪਏ ਆ ਸਾਨੂੰ ਪ੍ਰਾਈਜ਼ ਮਿਲੇ ਆ, ਪ੍ਰਾਈਜ਼ ਮਿਲੇ ਸਾਨੂੰ ਔਰ ਮ, ਬਹੁਤ ਵਧੀਆ ਅਰੇਂਜਮੈਂਟ ਤਾ ਜੀ ਆਪਣਾ। ਤੇ ਬਾਕੀ ਪਲੀਜ਼ ਲਾਈਕ ਕਮੈਂਟ ਜ਼ਰੂਰ ਕਰਿਓ ਤੁਸੀਂ, ਚੈਨਲ ਨੂੰ ਕਰਿਓ ਸਬਸਕ੍ਰਾਈਬ ਜੇ ਤੁਸੀਂ ਨਵੇਂ ਆ, ਹਨਾ। ਬਹੁਤ ਵਧੀਆ ਪ੍ਰੋਗਰਾਮ ਤਾ ਜੀ ਅੱਜ ਦਾ ਆਪਣਾ। ਔਰ ਫਿਲਹਾਲ ਮੈਂ ਵੀ ਅੱਜ ਰੈਡੀ ਸ਼ੇਡੀ ਹੋ ਕੇ ਗਈ ਆ। ਆਪਣੇ ਆਪ ਨੂੰ ਕਿਸੇ ਨੂੰ ਘੱਟ ਨਹੀਂ ਕਹਾਉਣਾ ਚਾਹੀਦਾ, ਹਨਾ। ਸਾਰੇ ਵਧੀਆ ਆਪਣੇ ਆਪ ਦੇ ਵਿੱਚ, ਸਾਰੇ ਸੋਹਣੇ ਆ। ਤੇ ਫਿਲਹਾਲ ਦੇਖੋ ਲਿਓ ਕਿੱਧਰ ਨੂੰ ਦੇਖ ਰਿਹਾ, ਲਿਓ ਦੇਖ ਰਿਹਾ ਪਿੱਛੇ।
ਕੁਛ ਨਾਦਾਨ।
ਲਿਓ ਠੀਕ ਜਾ, ਲਿਓ ਦੇਖ ਰਿਹਾ ਪਿੱਛੇ ਨੂੰ।
ਉਂਗਲੀ ਖਾ ਲੈ ਗਏ। ਵੱਡੇ ਦੇ।
ਹਾਂ, ਔਰ ਫਿਲਹਾਲ ਪ੍ਰੋਗਰਾਮ ਇੰਨਾ ਵਧੀਆ ਥਾ ਨਾ, ਬਹੁਤ ਜ਼ਿਆਦਾ। ਮੈਂ ਪਹਿਲੀ ਵਾਰ ਆਈ ਹਾਂ। ਜੋਤ ਐਂਡ ਜੋਤ ਕੇ ਪਾਪਾ ਗਏ ਆ ਪਟਾ ਲੈਣ, ਕਿਉਂਕਿ ਇਹਦਾ ਨਾ ਲਿਓ ਕਾ ਪਟਾ ਪਾਣਾ ਆਪਾਂ ਨੇ, ਤੰਗ ਕਰਨ ਲੱਗ ਗਿਆ ਲਿਓ ਬਹੁਤ ਜ਼ਿਆਦਾ। ਹਾਂਜੀ, ਲਿਆਏ, ਮਿਲ ਗਿਆ। ਲੋ ਜੀ, ਲਿਓ ਦਾ ਨਾ ਨੈਕਲੇਸ ਆ ਗਿਆ ਅੱਜ, ਹਾਰ ਆ ਗਿਆ ਲਿਓ ਦਾ, ਵਧੀਆ ਲਿਓ ਵਾਸਤੇ ਲੈ ਕੇ ਆਏ ਆ। ਤੇ ਚਲੋ ਜੀ, ਮਿਲਦੇ ਆ ਨੈਕਸਟ ਵਲੋਗ ਦੇ ਵਿੱਚ। ਪ੍ਰੋਗਰਾਮ ਬਹੁਤ ਵਧੀਆ ਥਾ ਤੀਜ ਮੇਲਾ। ਇੱਕ ਵਾਰ ਫੇਰ ਸਾਰਿਆਂ ਨੂੰ ਹੈਪੀ ਤੀਜ। ਤੇ ਚਲੋ ਜੀ, ਬਾਏ, ਟੇਕ ਕੇਅਰ ਜੀ, ਟੇਕ ਕੇਅਰ।